ਤੁਹਾਡੇ ਬਾਰੇ ਉਚੇਚੇ ਤੌਰ ਤੇ ਸਵਾਲ ਕੀਤਾ ਕਿ ਇਹੋ ਜਿਹੀ ਕਿਹੜੀ ਗੱਲ, ਅਸੀਂ ਵੀ ਜਾਣਨਾ ਚਾਹੁੰਦੇ ਸੀ ਕਿ ਕੀ ਤੁਸੀਂ ਵਿਗਾੜਿਆ। ਉਹ ਕਹਿੰਦੇ ਕਿ ਹੰਸਰਾਜ ਹੰਸ ਸਾਹਿਬ ਨਿੱਜੀ ਤੌਰ ਦੇ ਉੱਤੇ ਆਪਣੀ ਪਾਰਟੀ ਛੱਡ ਕੇ ਸਾਡੇ ਵਾਲੇ ਪਾਸੇ ਖੜ ਜਾਣ, ਚਾਹੇ ਆਜ਼ਾਦ ਖੜਨ, ਚਾਹੇ ਜਿਵੇਂ ਵੀ, ਅਸੀਂ ਜਿਤਾ ਕੇ ਭੇਜਾਂਗੇ, ਪਰ ਇਹਨਾਂ ਨੇ ਪਾਰਟੀ ਗਲਤ ਚੁਣੀ ਹੈ, ਜਿਹੜੀ ਕਿਸਾਨਾਂ ਦੀ ਜਮਾਤ ਹੈ ਜਿਹੜੀ ਉਹ ਦੁਸ਼ਮਣ ਜਮਾਤ ਹੈ।
ਗੱਲ ਇਹ ਆ ਕਿ ਜੇ ਤਾਂ ਸਿਰਫ ਐਮਪੀ ਹੀ ਬਣਨਾ ਹੋਵੇ ਤਾਂ ਉਹਨਾਂ ਦੀ ਰਾਏ ਅੱਛੀ ਆ, ਮਾੜੀ ਨਹੀਂ ਕੋਈ। ਲੋਕੀ ਤਾਂ ਅੱਧੇ ਮਿੰਟ 'ਚ ਪਾਰਟੀ ਵੀ ਛੱਡ ਦਿੰਦੇ, ਇਮਾਨ ਵੀ ਛੱਡ ਦਿੰਦੇ, ਜ਼ਮੀਰ ਵੀ ਵੇਚ ਦਿੰਦੇ। ਲੇਕਿਨ ਮੈਂ ਉਸ ਬੰਦੇ ਨੂੰ ਕਿੱਦਾਂ ਛੱਡਾਂ ਜਿਹਨੇ ਇਹਨਾਂ ਨੇ ਮਾਰ ਦਿੱਤਾ ਸੀ। ਇਹਨਾਂ ਨੂੰ ਪੁੱਛੋ ਪਹਿਲਾਂ ਤਾਂ ਜਿਹੜੇ ਐਡੇ ਅੱਛੇ ਦੇਖਣ ਨੂੰ ਲੱਗਦੇ ਸੀ ਗੁਰੂ ਵਾਲੇ, ਉਹਨਾਂ ਦੀ ਪਾਰਟੀ 'ਚ ਸੀ ਅਕਾਲੀ ਦਲ 'ਚ, ਉਹਨਾਂ ਨੇ ਮੇਰੇ ਨਾਲ ਕੀ ਕੀਤਾ ਸੀ? ਕਰੋੜਾਂਪਤੀ ਮੈਂ ਬੰਦਾ ਸੜਕ 'ਤੇ ਆ ਗਿਆ ਸੀ। ਫੇਰ ਗਿਆ ਉਹਨਾਂ ਕੋਲ ਜਿਨ੍ਹਾਂ ਨੇ ਅਕਾਲ ਤਖਤ ਢਾਇਆ ਸਾਡਾ, 84 ਦੇ ਦੰਗੇ ਕੀਤੇ। ਜਦੋਂ 84 ਦੇ ਦੰਗਿਆਂ 'ਚ ਮੈਂ ਫਿਰ ਖੁਦ ਇਮੋਸ਼ਨਲ ਹੋ ਗਿਆ ਸੀ, ਇੰਨਾ ਇਮੋਸ਼ਨਲ ਹੋ ਗਿਆ ਕਿ ਮੈਂ ਜੀਂਦਾ, ਇਹ ਕਿਸ ਤਰ੍ਹਾਂ ਜੀਂਦਾ ਮੈਨੂੰ ਨਹੀਂ ਸਮਝ। ਤੇ ਗੱਲ ਇਹ ਆ ਕਿ ਮਤਲਬ ਗੱਲ ਕਿਹਦੇ ਨਾਲ ਕਰੀਏ, ਗੱਲ ਸ਼ਾਇਦ ਮੈਂ ਕਨਵੇ ਨਹੀਂ ਕਰ ਪਾਉਂਦਾ ਜਾਂ ਅੱਗੇ ਰਿਸੈਪਟਿਵ ਨਹੀਂ ਗੇ ਲੋਕ। ਮਤਲਬ ਮੈਂ ਅਹਿਸਾਨ ਫਰਾਮੋਸ਼ ਹੋ ਜਾਂ, ਅਕਿਰਤਘਣ ਹੋ ਜਾਂ, ਜਿਸ ਬੰਦੇ ਨੇ ਮਰੇ ਹੋਏ ਬੰਦੇ 'ਚ ਇੱਕ ਕਿਸਮ ਦੀ ਜ਼ਿੰਦਗੀ ਪਾਈ ਕਿ ਯਾਰ ਤੂੰ ਬਥੇਰਾ ਖੱਜਲ ਖਰਾਬ, ਜਿਹਨਾਂ ਨੂੰ ਆਪਣੇ ਕਹਿੰਦਾ ਸੀ, ਚੰਗਾ ਤੈਨੂੰ ਰੂਹ ਨਾਲ ਹਰਾ ਰਿਹਾ ਨਾ, ਗਾਲਾਂ ਕੱਢ ਰਿਹਾ ਨਾ, ਆ ਜਾ ਮੇਰੇ ਕੋਲ, Without single penny I become MP। 1 ਰੁਪਈਆ ਖਰਚਣ ਤੋਂ ਬਿਨਾਂ ਹੀ ਜਿਹੜਾ ਬੰਦੇ ਨੂੰ 6.25 ਲੱਖ ਨਾਲ ਜਿਤਾਤਾ, ਉਹਨੂੰ ਮੈਂ ਅੱਜ ਐਮਪੀ ਬਣਨ ਲਈ ਛੱਡ ਦਿਆਂ? ਲਾਹਨਤ ਹੋਏਗੀ ਮੇਰੇ। ਅਸੀਂ ਬਾਬਾ ਜੀਵਨ ਸੌ ਨੂੰ, ਬਾਜ ਵਾਲੇ ਬਾਪੂ ਨੂੰ ਮੰਨਣ ਵਾਲੇ ਬੰਦੇ ਜਿਹੜੇ ਜਿਨ੍ਹਾਂ ਨੇ ਆਪਣਾ ਸਿਦਕ ਨਹੀਂ ਹਾਰਿਆ।
ਦਿੱਲੀ ਤੇ ਪੰਜਾਬ 'ਚ ਫਰਕ ਕੀ ਸਮਝਿਆ?
ਉੱਦਾਂ ਦੇ ਥੋੜ੍ਹੀ ਹੋ ਸਕਦੇ ਆ ਅਸੀਂ, ਉੱਦਾਂ ਦੇ ਉਹਨਾਂ ਦੇ ਦਰ ਦੇ ਕੂਕਰ ਤਾਂ ਹੋ ਸਕਦੇ ਕਿ ਨਹੀਂ ਹੋ ਸਕਦੇ? ਥੋੜ੍ਹਾ ਜਿਹਾ ਤਾਂ ਯਾਰ ਖੁਸ਼ਬੂ ਆਵੇ ਕਿ ਇਹ ਉਹਨਾਂ ਦਾ ਕੁਛ ਲੱਗਦਾ।
ਇਹ ਵਜ੍ਹਾ ਕੀ ਹੈ ਕਿ ਦਿੱਲੀ ਵਿੱਚ ਤੁਹਾਨੂੰ ਐਮਪੀ ਬਣਾ ਕੇ ਅਪਣਾ ਲਿਆ ਜਾਂਦਾ ਉੱਥੋਂ ਦੇ ਵੋਟਰਾਂ ਵੱਲੋਂ, ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀ ਉਹ ਨਹੀਂ ਹੈ ਪ੍ਰਵਾਨਗੀ?
ਹਾਂ, ਇਹ ਹੁਣ ਤੁਸੀਂ ਐਨਾਲਿਸਿਸ ਕਰੋ ਕੀ ਕਮੀ ਆ ਮੇਰੇ 'ਚ, ਕੀ ਗੱਲ ਹੈ।
ਇੱਕ ਕਮੀ ਦਾ ਕਾਰਨ ਕਿਸਾਨ ਖੁਦ ਜਾਂ ਪਿੰਡਾਂ ਵਾਲੇ ਦੱਸਦੇ ਆ, ਕਹਿੰਦੇ ਕਿ ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦਾ ਆਪਣੀ ਮੰਗ ਮਨਵਾਉਣ ਦੀ ਖਾਤਰ, ਸਾਨੂੰ ਤੇ ਇਸ ਤਰ੍ਹਾਂ ਬਾਰਡਰਾਂ ਤੇ ਰੋਕ ਲਿਆ ਜਾਂਦਾ, ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ, ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕਰ ਦਿੱਤਾ ਜਾਂਦਾ। ਇਹ ਸਾਰੇ ਵਲਵਲਿਆਂ ਦੇ ਵਿੱਚੋਂ ਮਨ 'ਚ ਗੁੱਸਾ ਹੈ, ਇਸ ਕਰਕੇ ਅਸੀਂ ਜਿਹੜਾ ਵਿਰੋਧ ਕਰਦੇ ਹਾਂ।
ਥੱਕ ਗਿਆ ਮੈਂ ਜਵਾਬ ਦੇ ਦੇ ਕੇ, ਹੁਣ ਮੇਰੇ ਕੋਲ ਕੋਈ ਜਵਾਬ ਨਹੀਂ। ਥੱਕ ਗਿਆ ਮੈਂ, ਕੋਈ 100, 150, 200 ਵਾਰੀ ਮੈਂ ਜਵਾਬ ਦੇ ਚੁੱਕਾ, ਹੁਣ ਮੈਂ ਕੀ ਜਵਾਬ ਦੇਵਾਂ? ਇਹੀ ਕਹਿ ਸਕਦਾ, ਨੋ ਕਮੈਂਟਸ।
ਇੱਕ ਮੇਰਾ ਫਰੀਦਕੋਟ ਹਲਕੇ ਨੂੰ ਲੈ ਕੇ ਸਵਾਲ ਹੈ ਕਿ ਜਿੰਨਾ ਚਿਰ ਵੀ ਤੁਸੀਂ ਵਿਚਰੇ ਹੁਣ ਤੱਕ, ਹਾਲੇ ਲੰਮਾ ਸਮਾਂ ਅੱਗੇ ਵੀ ਜਾਣ ਲਈ ਪਿਆ ਹੈ, ਫਰੀਦਕੋਟ ਦੀ ਸਭ ਤੋਂ ਵੱਡੀ ਮੁਸ਼ਕਲ ਨਜ਼ਰ ਕੀ ਆ ਰਹੀ ਹੈ ਕਿ ਇਹਨਾਂ ਨੂੰ ਆਹ ਗੱਲ ਤੇ ਤਾਂ ਪੁੱਛਿਆ ਹੀ ਨਹੀਂ ਗਿਆ ਕਦੀ?
ਤੁਸੀਂ ਜਿਹੜਾ ਨਹੀਂ ਗਿਆ ਕਦੀ ਫਰੀਦਕੋਟ, ਜਿਹਨੂੰ ਪਤਾ ਬਾਬਾ ਫਰੀਦ ਕੀ ਹੈ, ਉਹਨੂੰ ਇਹ ਲੱਗਦਾ ਫਰੀਦਕੋਟ ਇੱਕ ਐਸੀ ਧਰਤੀ ਹੋਣੀ ਜਿਹੜੇ ਵੰਡਰਫੁਲ ਡਿਜ਼ਾਈਨ ਹੋਏਗਾ, ਉੱਥੇ ਗੁੰਬਦ ਹੋਣਗੇ, ਗੁਰੂ ਨਾਨਕ ਸਾਹਿਬ ਨੇ ਬੜਾ ਪਿਆਰ ਕੀਤਾ ਸੀ, ਇਸ ਤਰ੍ਹਾਂ ਦੀ ਕੋਈ ਨਿਸ਼ਾਨੀਆਂ ਹੋਣਗੀਆਂ। ਲੇਕਿਨ ਉਹ ਹੈ ਮਾੜਾ ਮੋਟਾ ਸਾਂਭਿਆ ਹੈਰੀਟੇਜ। ਅੰਦਰ ਜਾਓਗੇ, ਇੰਨਾ ਕੰਜਸਟਡ ਔਰ ਬੇਸਿਕ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ। ਛੋਟੇ ਛੋਟੇ ਜਿਹੜੇ ਕਸਬਿਆਂ ਪਿੰਡਾਂ 'ਚ ਵੀ ਸੀਵਰੇਜ ਚੱਜ ਦਾ ਉੱਥੇ ਨਹੀਂ। ਤੇ ਇੱਥੋਂ ਸਟਾਰਟ ਕਰਨਾ ਪੈਣਾ ਜ਼ੀਰੋ ਤੋਂ, ਫੇਰ ਅੱਗੇ ਵਧਾਂਗੇ, ਫੈਕਟਰੀਆਂ ਫੁਕਟਰੀਆਂ ਦੀਆਂ ਗੱਲਾਂ ਫੇਰ ਕਰਾਂਗੇ। ਪਹਿਲਾਂ ਹੁੰਦਾ ਜੀਵਨ ਤੇ ਸੁਖਦ ਹੋਵੇ। ਉਹ ਕਈ ਕਹਿੰਦੇ ਪਾਣੀ ਪੀਣ ਵਾਲਾ ਹੀ ਨਹੀਂ ਹੈ ਜਿਹੜਾ ਟੂਟੀਆਂ 'ਚ ਆਉਂਦਾ। ਪਹਿਲਾਂ ਉਹਨਾਂ ਦਾ ਇਹ ਕਰਾਂਗੇ ਸਟਾਰਟ, ਫਿਰ ਫੈਕਟਰੀਆਂ, ਯੂਨੀਵਰਸਿਟੀਜ਼, ਫਿਰ ਬਹੁਤ ਕੁਛ ਕਰਾਂਗੇ। ਮੈਡੀਕਲ ਜਿੱਦਾਂ ਹਸਪੀਟਲ ਮੈਂ ਆਪਣੀ ਕਨਸਟੀਚੁਐਂਸੀ 'ਚ ਬਣਾਇਆ, ਇੰਡੀਆ ਦੇ ਸਭ ਤੋਂ ਵੱਡਾ ਹਸਪੀਟਲ ਮੇਰੀ ਕਨਸਟੀਚੁਐਂਸੀ 'ਚ। ਦੋ ਬਣੇ ਇੰਡੀਆ 'ਚ, ਇੱਕ ਮੇਰੀ ਕਨਸਟੀਚੁਐਂਸੀ 'ਚ ਪ੍ਰਧਾਨ ਮੰਤਰੀ ਜੀ ਨੇ ਕਰਾਇਆ। ਮੈਂ ਕਈ ਵਾਰੀ ਟੀਵੀ 'ਚ ਕਿਹਾ ਕਿ ਇੱਕ UR2 ਜਿਹੜਾ ਸਿੱਧਾ ਏਅਰਪੋਰਟ ਨੂੰ ਜਾਂਦਾ ਉਹ ਮੈਂ, ਔਰ ਇੱਕ ਹਸਪੀਟਲ ਇੱਥੇ ਵੀ ਬਣਾਵਾਂਗੇ।